Bikram Majithia ਨੇ Amritpal Singh ਨੂੰ ਦੱਸਿਆ ਸ਼ੈਤਾਨ, ਕਿਹਾ ਲੀਡਰਾਂ ਨੂੰ ਧਮਕਾਉਣ ਵਾਲੀ ਕਥਿਤ ਚੈਟ ਦਾ ਮਾਸਟਰਮਾਈਂਡ ਹੈ Amritpal Singh. ਕੁਲਵੰਤ ਸਿੰਘ ਰਾਓਕੇ ਦੇ ਭਰਾ ਨੂੰ ਦੱਸਿਆ ਗਰੁੱਪ ਦਾ ਐਡਮਿਨ। ਧਰਮ ਪਰਿਵਰਤਨ ਨੂੰ ਲੈ ਕੇ ਬੋਲੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸਿੱਖੀ ਦੇ ਪ੍ਰਚਾਰ ਤੇ ਧਰਮ ਪਰਿਵਰਤਨ ਦੇ ਮੁੱਦੇ ਦੇ ਉੱਤੇ ਇਕਜੁੱਟ ਹੋਣ ਦੀ ਲੋੜ। ਸਿੱਖ ਕਿਰਦਾਰਾਂ ਤੇ ਬਣ ਰਹੀਆਂ ਫਿਲਮਾਂ ਤੇ ਚਰਚਾ ਦੇ ਲਈ 2 ਮਈ ਨੂੰ ਸੱਦੀ ਗਈ ਮੀਟਿੰਗ। ਨਾਮਧਾਰੀ ਸੰਪਰਦਾ ਨੇ ਇੱਕ ਜਥੇਦਾਰ ਦੀ ਥਾਂ 5 ਸਿੱਖ ਵਿਦਵਾਨਾਂ ਦੀ ਪੰਚਾਇਤ ਨੂੰ ਜ਼ਿੰਮਾ ਸੌਂਪੇ ਜਾਣ ਦੀ ਦਿੱਤੀ ਸਲਾਹ। ਜਥੇਦਾਰਾਂ ਦੀ ਨਿਯੁਕਤੀ ਦੇ ਵਿਧੀ ਵਿਧਾਨ ਤੇ ਐਸਜੀਪੀਸੀ ਨੂੰ ਭੇਜੇ ਸੁਝਾਅ। ਕਿਹਾ ਗੁਰੂ ਸਾਹਿਬ ਨੇ ਚਲਾਈ ਸੀ ਪੰਚ ਪ੍ਰਧਾਨੀ ਦੀ ਪ੍ਰਥਾ। ਮੋਦੀ ਸਰਕਾਰ 3.0 ਦਾ 1 ਸਾਲ ਪੂਰਾ ਹੋਣ ਦੇ ਉੱਤੇ ਬੀਜੇਪੀ ਨੇ ਸ਼ੇਅਰ ਕੀਤੀ ਵੀਡੀਓ, ਯੂਨੀਫਾਰਮ ਸਿਵਲ ਲਾਗੂ ਕਰਨ ਦਾ ਦਿੱਤਾ ਸੰਕੇਤ, ਕਿਹਾ ਆ ਰਿਹਾ ਹੈ ਯੂਨੀਫਾਰਮ ਸਿਵਲ ਕੋਡ। ਪੰਜਾਬ ਦੇ ਵਿੱਚ ਐਨਰਜੀ ਡਰਿੰਕਸ ਦੇ ਸਰਵੇ ਦੀ ਤਿਆਰੀ, ਸਰੀਰ ਤੇ ਪੈਣ ਵਾਲੇ ਖਤਰਨਾਕ ਅਸਰ ਦੇ ਉੱਤੇ ਹੋਵੇਗੀ ਸਟੱਡੀ। ਸਕੂਲਾਂ ਦੇ ਵਿੱਚ ਐਨਰਜੀ ਡਰਿੰਕਸ ਦੇ ਉੱਤੇ ਲਗਾਈ ਜਾ ਸਕਦੀ ਹੈ ਪਾਬੰਦੀ। ਅਬੁਲ ਖੁਰਾਣਾ ਡਬਲ ਮਰਡਰ ਕੇਸ ਦੇ ਮੁਲਜ਼ਮ ਦੇ ਵੱਲੋਂ ਮਲੋਟ ਦੀ ਕੋਰਟ ਦੇ ਵਿੱਚ ਸਰੈਂਡਰ। ਦਵਿੰਦਰ ਰਾਣਾ ਦਾ ਇੱਕ ਦਿਨ ਦਾ ਮਿਲਿਆ ਪੁਲਿਸ ਨੂੰ ਰਿਮਾਂਡ। ਬੀਤੇ ਦਿਨੀ ਵਿਨੇ ਪ੍ਰਤਾਪ ਸਿੰਘ ਤੇ ਉਹਨਾਂ ਦੇ ਬੇਟੇ ਸੂਰਜ ਪ੍ਰਤਾਪ ਸਿੰਘ ਦਾ ਕੀਤਾ ਗਿਆ ਸੀ ਕਤਲ। ਬਠਿੰਡਾ ਦੀ ਚਿੱਟਾ ਕੁਈਨ ਅਮਨਦੀਪ ਕੌਰ ਦਾ ਸਾਥੀ ਬਲਵਿੰਦਰ ਗ੍ਰਿਫਤਾਰ। ਪੁਲਿਸ ਨੇ ਮੋਹਾਲੀ ਨੇੜੇ ਤੋਂ ਕੀਤਾ ਕਾਬੂ। ਚਿੱਟਾ ਕੁਈਨ ਦੀ ਗ੍ਰਿਫਤਾਰੀ ਤੋਂ ਬਾਅਦ ਚੱਲ ਰਿਹਾ ਸੀ ਫਰਾਰ। ਪੰਜਾਬੀ ਸਿੰਗਰ ਰੁਪਿੰਦਰ ਹੰਡਾ ਦੇ ਸ਼ੋਅ ਦੇ ਵਿੱਚ ਜ਼ਬਰਦਸਤ ਹੰਗਾਮਾ। ਕੈਨੇਡਾ ਦੇ ਐਡਮਿੰਟਨ ਦੇ ਵਿੱਚ ਚੱਲਦੇ ਸ਼ੋਅ 'ਚ ਪ੍ਰਮੋਟਰ ਦੇ ਨਾਲ ਹੋਈ ਬਹਿਸਬਾਜ਼ੀ। ਹੰਡਾ ਨੇ ਵਿਚਾਲੇ ਛੱਡਿਆ ਸ਼ੋਅ। ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਦਿੱਲੀ ਦੇ ਅਕਸ਼ਰਧਾਮ ਮੰਦਿਰ ਦੇ ਕੀਤੇ ਦਰਸ਼ਨ, ਪਤਨੀ ਤੇ ਬੱਚਿਆਂ ਸਮੇਤ ਨਿਭਾਇਆ ਸੀਸ। ਪ੍ਰਧਾਨ ਮੰਤਰੀ ਮੋਦੀ ਨੂੰ ਵੀ ਮਿਲਣਗੇ ਵੈਂਸ। ਸਤਿ ਸ੍ਰੀ ਅਕਾਲ, ਸਵਾਗਤ ਹੈ। ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਹਫਤੇ ਦੀ ਸ਼ੁਰੂਆਤ ਹੈ ਔਰ ਪੂਰਾ ਹਫਤਾ ਹਰ ਵਾਰ ਦੀ ਤਰ੍ਹਾਂ ਅਸੀਂ ਤੁਹਾਡੇ ਤੱਕ ਪੂਰੇ ਪੰਜਾਬ ਦੀਆਂ ਖਬਰਾਂ ਰੋਜ਼ਾਨਾ ਪਹੁੰਚਾਉਂਦੇ ਹਾਂ ਔਰ ਫਰਕ ਤਾਂ ਪੈਂਦੇ ਦੇ ਵਿੱਚ ਕੋਸ਼ਿਸ਼ ਸਾਡੀ ਇਹ ਵੀ ਹੁੰਦੀ ਹੈ ਕਿ ਹਰ ਛੋਟੀ ਵੱਡੀ ਖਬਰ ਤੁਹਾਨੂੰ ਪੂਰੀ ਤਫਸੀਲ ਦੇ ਨਾਲ ਪੂਰੀ ਖਬਰ ਪਤਾ ਲੱਗ ਸਕੇ। ਮੈਂ ਅੱਜ ਸ਼ੁਰੂਆਤ ਇਸ ਸ਼ੋਅ ਦੀ ਕਰਨ ਜਾ ਰਿਹਾ। ਸਭ ਤੋਂ ਪਹਿਲਾਂ ਖਬਰ ਬਠਿੰਡਾ ਤੋਂ ਹੈ। ਬਠਿੰਡਾ ਦੀ ਚਿੱਟਾ ਕੁਈਨ ਦਾ ਸਾਥੀ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ, ਉਹ ਕਾਂਸਟੇਬਲ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਹੈਰੋਇਨ ਦੇ ਨਾਲ, ਕਰੀਬ ਕਰੀਬ 18 ਗ੍ਰਾਮ ਦੇ ਨਾਲ, ਔਰ ਜਿਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ, ਉਸ ਦਾ ਜੋ ਸਾਥੀ ਫਰਾਰ ਚੱਲ ਰਿਹਾ ਸੀ ਉਹ ਵੀ ਹੁਣ ਅੜਿੱਕੇ ਆ ਚੁੱਕਿਆ। ਇਸ ਖਬਰ ਦੇ ਨਾਲ ਹੀ ਸ਼ੁਰੂਆਤ ਹੈ। ਬਠਿੰਡਾ ਦੀ ਚਿੱਟਾ ਕੁਈਨ ਦਾ ਸਾਥੀ ਗ੍ਰਿਫਤਾਰ ਕੀਤਾ ਗਿਆ। ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦਾ ਸਾਥੀ ਬਲਵਿੰਦਰ ਸਿੰਘ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਮੋਹਾਲੀ ਨੇੜੇ ਤੋਂ ਇਸ ਨੂੰ ਕਾਬੂ ਕੀਤਾ। 4 ਅਪ੍ਰੈਲ ਨੂੰ ਬਠਿੰਡਾ ਕੋਰਟ ਦੇ ਵਿੱਚੋਂ ਫਰਾਰ ਹੋਇਆ ਸੀ ਬਲਵਿੰਦਰ ਤੇ ਕੱਲ ਬਠਿੰਡਾ ਕੋਰਟ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਪੇਸ਼ ਕੀਤਾ ਜਾਏਗਾ। ਦੱਸ ਦਈਏ ਕਿ ਅਮਨਦੀਪ ਨੂੰ ਚਿੱਟੇ ਸਮੇਤ ਕਾਬੂ ਕੀਤਾ ਗਿਆ ਸੀ। ਕਰੀਬ 17.7 ਗ੍ਰਾਮ ਚਿੱਟਾ ਗੱਡੀ ਦੇ ਵਿੱਚੋਂ ਥਾਰ ਤੇ ਚਿੱਟਾ ਬਰਾਮਦ ਕੀਤਾ ਸੀ। ਅਮਨਦੀਪ ਕੌਰ ਦੀ ਥਾਰ ਗੱਡੀ ਚੋਂ ਇਹ ਬਰਾਮਦਗੀ ਹੋਈ ਸੀ। ਹਾਲਾਂਕਿ ਉਸ ਤੋਂ ਬਾਅਦ ਅਮਨਦੀਪ ਕੌਰ ਦੇ ਵੱਲੋਂ ਇਹ ਵੀ ਤਰਕ ਦਿੱਤਾ ਗਿਆ ਜਾਂ ਉੱਥੇ ਇਹ ਜਾਣਕਾਰੀ ਹੈ। ਹਾਲਾਂਕਿ ਪੁਲਿਸ ਨੇ ਅਫੀਸ਼ੀਅਲ ਤੌਰ ਦੇ ਉੱਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਕਿ ਅਮਨਦੀਪ ਕੌਰ ਨੇ ਕੁਝ ਵੱਡੇ ਅਧਿਕਾਰੀਆਂ ਦੇ ਨਾਲ ਹੋਈ ਗੱਲਬਾਤ ਦਾ ਜ਼ਿਕਰ ਕੀਤਾ ਕਿ ਮੈਨੂੰ ਨਾ ਹੱਥ ਪਾਓ। ਖੈਰ, ਉਹ ਹੁੰਦਾ ਮਾਮਲਾ ਵਧਦਾ ਵਧਦਾ ਇੰਨਾ ਵੱਧ ਗਿਆ ਕਿ ਪਹਿਲਾਂ ਸਸਪੈਂਡ ਕੀਤਾ ਗਿਆ ਤੇ ਫਿਰ ਅਮਨਦੀਪ ਕੌਰ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਇਹ ਪੂਰਾ ਨਸ਼ੇ ਦੇ ਨਾਲ ਜੁੜਿਆ ਮਾਮਲਾ ਹੈ ਔਰ ਹੁਣ ਇਸ ਪੂਰੇ ਮਾਮਲੇ 'ਚ ਉਸਦਾ ਸਾਥੀ ਬਲਵਿੰਦਰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਕੱਲ ਬਠਿੰਡਾ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਬਲਵਿੰਦਰ ਨੂੰ। ਕਾਬਲੇ ਗੌਰ ਹੈ ਕਿ ਕੋਰਟ ਦੇ ਵਿੱਚੋਂ ਹੀ ਫਰਾਰ ਹੋਇਆ ਸੀ, ਪੁਲਿਸ ਨੇ ਹੁਣ ਮੋਹਾਲੀ ਤੋਂ ਉਸ ਨੂੰ ਗ੍ਰਿਫਤਾਰ ਕਰ ਲਿਆ। ਅਗਲਾ ਪੁਆਇੰਟ ਇਸ ਪੂਰੇ ਮਾਮਲੇ ਦੇ ਵਿੱਚ ਇਹ ਵੀ ਹੈ ਕਿ ਬਲਵਿੰਦਰ ਤੇ ਅਮਨਦੀਪ, ਇਹ ਜਿਹੜੇ ਲੇਡੀ ਕੁਈਨ ਹੈ, ਇਹਨਾਂ ਦੋਵਾਂ ਦਾ ਜਿਹੜਾ ਨੈਕਸਸ ਸੀ ਤੇ ਕਿਵੇਂ ਕੰਮ ਕਰ ਰਿਹਾ ਸੀ, ਤਾਂ ਕਿਤੇ ਨਾ ਕਿਤੇ ਪੁਲਿਸ ਹੋਰ ਖੰਗਾਲਣ ਦੀ ਇਸ ਪੂਰੇ ਮਾਮਲੇ ਨੂੰ ਕੋਸ਼ਿਸ਼ ਕਰੇਗੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਅਬੁਲ ਖੁਰਾਣਾ ਤੋਂ। ਅਬੁਲ ਖੁਰਾਣਾ ਡਬਲ ਮਰਡਰ ਕੇਸ ਦੇ ਮੁਲਜ਼ਮ ਦੇ ਵੱਲੋਂ ਖੁਦ ਸਰੈਂਡਰ ਕਰ ਦਿੱਤਾ ਗਿਆ। ਜੀ ਹਾਂ, ਮੁੱਖ ਮੁਲਜ਼ਮ ਦਵਿੰਦਰ ਰਾਣਾ ਨੇ ਮਲੋਟ ਦੀ ਅਦਾਲਤ ਦੇ ਵਿੱਚ ਜਾ ਕੇ ਸਰੈਂਡਰ ਕਰ ਦਿੱਤਾ। ਮੁਲਜ਼ਮ ਦਵਿੰਦਰ ਰਾਣਾ ਦਾ ਇੱਕ ਦਿਨ ਦਾ Police Remand ਵੀ ਪੁਲਿਸ ਨੂੰ ਮਿਲ ਚੁੱਕਾ ਹੈ। ਪਿਤਾ ਪੁੱਤਰ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਕਤਲ। ਵਿਨੇ ਪ੍ਰਤਾਪ ਤੇ ਉਹਨਾਂ ਦੇ ਬੇਟੇ ਸੂਰਜ ਪ੍ਰਤਾਪ ਸਿੰਘ ਦਾ ਕਤਲ ਕੀਤਾ ਗਿਆ। ਇਸ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਿਤਾ ਪੁੱਤਰ ਕਤਲ ਮਾਮਲੇ 'ਚ ਐਮਪੀ ਰੰਧਾਵਾ ਦੇ ਰਿਸ਼ਤੇਦਾਰ ਵੀ ਮੁਲਜ਼ਮ ਫਿਲਹਾਲ ਦੱਸੇ ਜਾ ਰਹੇ ਨੇ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਹੋਵੇਗੀ Bikram Majithia ਦੀ। Bikram Majithia Amritpal Singh ਦੇ ਉੱਤੇ, ਐਮਪੀ Amritpal Singh ਦੇ ਉੱਤੇ ਤਿੱਖਾ ਨਿਸ਼ਾਨਾ ਸਾਧਦੇ ਹੋਏ ਨਜ਼ਰ ਆ ਰਹੇ ਨੇ। ਮਜੀਠੀਆ ਨੇ Amritpal Singh ਨੂੰ ਸ਼ੈਤਾਨ ਦੱਸਿਆ, ਸ਼ੈਤਾਨ। ਤੇ ਕਥਿਤ ਚੈਟ ਦਾ ਮਾਸਟਰਮਾਈਂਡ Amritpal Singh, ਇਹ ਵੀ ਮਜੀਠੀਆ ਦੇ ਵੱਲੋਂ ਇਲਜ਼ਾਮ ਲਗਾਏ ਗਏ। ਕੁਲਵੰਤ ਸਿੰਘ ਰਾਓਕੇ ਦਾ ਭਰਾ ਮਹਾ ਸਿੰਘ ਗਰੁੱਪ ਐਡਮਿਨ ਹੈ, ਮਜੀਠੀਆ ਵੱਲੋਂ ਕਿਹਾ ਗਿਆ। ਟਾਰਗੇਟ ਤੇ ਅੰਮ੍ਰਿਤਪਾਲ ਦਾ ਸੱਚ ਦੱਸਣ ਵਾਲੇ ਲੋਕ ਨੇ। ਪੰਜਾਬ 'ਚ ALL IS NOT WELL ਹੈ, ਇਹ Bikram Majithia ਦਾਅਵਾ ਕਰ ਰਹੇ ਨੇ। ਅਜਿਹੇ ਲੋਕਾਂ ਦੇ ਉੱਤੇ ਸਰਕਾਰ ਦੀ ਨਜ਼ਰ ਨਹੀਂ ਹੈ, ਅਜਿਹੇ ਲੋਕਾਂ ਦੀ ਥਾਂ ਸਰਕਾਰ ਦੀ ਨਜ਼ਰ ਵਿਰੋਧੀਆਂ ਦੇ ਉੱਤੇ ਜ਼ਿਆਦਾ ਹੈ। ਕਾਬਲੇ ਗੌਰ ਹੈ ਕਿ ਕੱਲ ਤੋਂ ਇੱਕ ਚੈਟ ਵਾਇਰਲ ਹੋ ਰਹੀ ਹੈ, ਸਕਰੀਨਸ਼ਾਟ ਨੇ ਉਸ ਦੇ ਕਿ ਇੱਕ ਗਰੁੱਪ ਦੇ ਵਿੱਚ ਚੈਟ ਹੋ ਰਹੀ ਹੈ ਜਿਸ ਦੇ ਵਿੱਚ ਇਹ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਕੁਰਬਾਨੀ ਦੇ ਲਈ ਅਸੀਂ ਤਿਆਰ ਹਾਂ, ਬੋਲੋ ਸਭ ਤੋਂ ਪਹਿਲਾਂ ਕਿਸ ਦੇ ਉੱਤੇ ਐਕਸ਼ਨ ਕਰਨਾ ਹੈ। ਪਹਿਲਾਂ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ ਲਾਉਣਾ, ਫਿਰ Bikram Majithia ਦਾ ਵੀ ਉਸ ਦੇ ਵਿੱਚ ਨਾਮ ਆਉਂਦਾ ਹੈ। Bikram Majithia ਉਸ ਮੁੱਦੇ ਨੂੰ ਲੈ ਕੇ ਆ ਕੇ ਪ੍ਰੈਸ ਕਾਨਫਰੰਸ ਕਰਨ ਅੱਜ ਬੈਠ ਗਏ ਤੇ Bikram Majithia ਨੇ ਦਾਅਵਾ ਕੀਤਾ ਕਿ ਇਸ ਮਾਸਟਰਮਾਈਂਡ ਇਸ ਪੂਰੀ ਚੈਟ ਦਾ Amritpal Singh ਹੈ, ਜੋ ਮੌਜੂਦਾ ਸਮੇਂ ਦੇ ਵਿੱਚ dibrugarh ਜੇਲ੍ਹ ਦੇ ਵਿੱਚ ਬੰਦ ਹੈ, ਔਰ ਕੁਲਵੰਤ ਸਿੰਘ ਰਾਓਕੇ ਦਾ ਭਰਾ ਮਹਾ ਸਿੰਘ ਹੈ, ਉਹ ਗਰੁੱਪ ਐਡਮਿਨ ਹੈ, ਔਰ ਟਾਰਗੇਟ ਦੇ ਉੱਤੇ ਉਹ ਲੋਕ ਨੇ ਜੋ ਅੰਮ੍ਰਿਤਪਾਲ ਦੇ ਖਿਲਾਫ ਬੋਲਦੇ ਨੇ, ਅੰਮ੍ਰਿਤਪਾਲ ਦਾ ਸੱਚ ਦੱਸਣ ਵਾਲੇ ਲੋਕ ਨੇ। ਤਾਂ ਇਹ ਪੂਰੀ ਚੈਟ 4-5 ਸਕਰੀਨਸ਼ਾਟ ਨੇ ਇਸ ਚੈਟ ਦੇ, ਅਲੱਗ-ਅਲੱਗ ਨੰਬਰ ਉਸ ਦੇ ਵਿੱਚ ਦਿਖਦੇ ਨੇ। ਤਾਂ ਜਿਹੜੇ ਵਾਇਰਲ ਹੋ ਰਹੇ ਨੇ ਉਹਨਾਂ ਦੇ ਵਿੱਚੋਂ ਇਹ ਜਿਹੜੇ ਨੰਬਰ ਹੈਗੇ ਨੇ ਕੁਝ ਉਸ ਦੇ ਵਿੱਚ ਇੱਕ ਰਵਨੀਤ ਸਿੰਘ ਬਿੱਟੂ ਦਾ ਜ਼ਿਕਰ ਹੋ ਰਿਹਾ। ਮੌਜੂਦਾ ਸਮੇਂ 'ਚ ਕੇਂਦਰ ਦੇ ਮੰਤਰੀ ਨੇ, ਰਾਜ ਸਭਾ ਮੈਂਬਰ ਨੇ, ਬੀਜੇਪੀ ਦਾ ਪੰਜਾਬ 'ਚ ਵੱਡਾ ਚਿਹਰਾ ਨੇ। ਔਰ ਦੂਜਾ ਨਾਮ Bikram Majithia ਦਾ ਵੀ ਇਸ ਦੇ ਵਿੱਚ, ਇਸ ਜਿਹੜੀ 4-5 ਸਕਰੀਨਸ਼ਾਟ ਸੀ ਉਸ ਦੇ ਵਿੱਚ Bikram Majithia ਦਾ ਵੀ ਨਾਮ ਪੜਨ ਨੂੰ ਮਿਲਿਆ ਹੈ। ਖੈਰ, ਮਜੀਠੀਆ ਇਲਜ਼ਾਮ ਲਗਾ ਰਹੇ ਨੇ ਕਿ ਮਾਸਟਰਮਾਈਂਡ ਹੈ ਇਸ ਦਾ Amritpal Singh.
ਪਛਾਣਦੇ ਹੋ, ਨਹੀਂ ਪਛਾਣਦੇ ਇਹਨੂੰ? ਜੇ ਦੱਸੋ ਯਾਰ ਇੱਕ ਤਰ੍ਹਾਂ। ਹਾਂ, ਇਹ ਆ ਚੀਜ਼ ਅਸਲ ਬੰਦੇ ਦੀ ਜਿਹਦੀ ਮੈਂ ਗੱਲ ਕਰ ਰਿਹਾ। ਉਹ ਜਿਹੜਾ ਨਵਾਂ ਚਿਹਰਾ, ਉਹ ਤਾਂ ਸਿਰਫ ਇੱਕ ਲੋਕਾਂ ਨੂੰ ਭੁਲੇਖਾ ਪਾਉਣ ਦਾ ਚਿਹਰਾ, ਉਹਦੀ ਨਹੀਂ ਮੈਂ ਇਹਦੀ ਗੱਲ ਕਰ ਰਿਹਾ ਸ਼ੈਤਾਨ ਦੀ। ਪੰਜਾਬ 'ਚ ALL IS NOT WELL, ਐਡਾ ਖਤਰਨਾਕ ਕੰਮ ਚੱਲ ਰਿਹਾ ਔਰ ਜਿਹੜਾ ਇਹ ਚਲਾ ਰਿਹਾ ਹੈ, ਇਹਦਾ ਜਿਹੜੇ ਐਡਮਿਨ ਨੇ, ਇੱਕ ਬੰਦਾ ਉਹ ਹੈ ਜਿਹੜਾ ਹੁਣੇ dibrugarh ਤੋਂ ਮੁੜਿਆ, ਕੁਲਵੰਤ ਸਿੰਘ ਰਾਓਕੇ, ਉਹਦਾ ਭਰਾ ਹੈ ਮਹਾਂ ਸਿੰਘ। ਬੜੇ ਲੋਕ ਨੇ, ਮਗਰ ਆ ਸਾਰੇ ਕੰਮ ਦੇ ਪਿੱਛੇ ਹੈ ਕੌਣ?
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੈਬਨਿਟ ਮੰਤਰੀ ਕਟਾਰੂ ਚੱਕ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਬੋਲੇ ਨੇ, ਉਹਨਾਂ ਦੀ ਸਟੇਟਮੈਂਟ ਆਈ ਹੈ ਤੇ ਉਹਨਾਂ ਨੇ ਸਖਤ ਚੇਤਾਵਨੀ ਦਿੱਤੀ ਹੈ। ਅਮਨ ਸ਼ਾਂਤੀ ਭੰਗ ਕਰਨ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਕਰਾਂਗੇ। ਵਾਰਿਸ ਪੰਜਾਬ ਦੇ ਕਥਿਤ ਗਰੁੱਪ ਦੀ ਚੈਟ ਜੋ ਲੀਕ ਹੋਈ ਹੈ, ਵਾਇਰਲ ਹੋ ਰਹੀ ਹੈ, ਜਿਸ ਦੇ ਉੱਤੇ ਚੈਟ ਦੇ ਵਿੱਚ ਬਿੱਟੂ ਤੇ ਮਜੀਠੀਆ ਨੂੰ ਟਾਰਗੇਟ ਕਰਨ ਦੀ ਚਰਚਾ ਹੋਈ ਹੈ, ਉਸ ਦੇ ਉੱਤੇ ਕੈਬਨਿਟ ਮੰਤਰੀ ਦੀ ਸਟੇਟਮੈਂਟ ਸਾਹਮਣੇ ਆਈ।
ਦੇਖੋ, ਪੰਜਾਬ ਦੇ ਅੰਦਰ ਜਿਹੜੇ ਸ਼ਰਾਰਤੀ ਅਨਸਰ ਨੇ, ਚਾਹੇ ਉਹ ਪੰਜਾਬ 'ਚ ਬੈਠੇ ਆ ਚਾਹੇ ਪੰਜਾਬ ਤੋਂ ਬਾਹਰ ਬੈਠੇ ਆ, ਉਹਨਾਂ ਨੂੰ ਇੱਕ ਗੱਲ ਦੀ ਸਖਤ ਚੇਤਾਵਨੀ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਸਟੈਂਡ ਹੈ ਕਿ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਚਾਹੇ ਭਾਵੇਂ ਵਾਰਸ ਪੰਜਾਬ ਹੋਵੇ, ਚਾਹੇ ਕੋਈ ਵੀ ਹੋਵੇ। ਪੰਜਾਬ ਗੁਰੂਆਂ ਦੀ ਧਰਤੀ ਹੈ, ਪੰਜਾਬ ਕ੍ਰਾਂਤੀਕਾਰੀ ਲੋਕਾਂ ਦੀ ਧਰਤੀ ਹੈ, ਪੰਜਾਬ ਦੀ ਸੋਸ਼ਲ ਬਾਉਂਡਿੰਗ ਇੰਨੀ ਸਟਰੋਂਗ ਹੈ, ਕਿਸੇ ਨੂੰ ਵੀ ਇੱਥੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਇੱਥੇ ਮੁਹੱਬਤ ਦੇ ਬੂਟੇ ਨੂੰ, ਇੱਥੇ ਅਮਨ ਸ਼ਾਂਤੀ ਦੇ ਮਾਹੌਲ ਨੂੰ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਖਤ ਕਾਰਵਾਈ ਕਰਾਂਗੇ, ਚੱਕ ਕੇ ਜੇਲ੍ਹਾਂ 'ਚ ਸੁੱਟੇ ਆ ਹੋਰ ਵੀ ਲੋਕ।
ਹਾਲਾਂਕਿ ਸਵਾਲ ਤਾਂ ਜ਼ਰੂਰ ਹੈ ਕਿ ਵਾਕਈ ਇਸ ਤਰੀਕੇ ਨਾਲ ਸ਼ਰੇਆਮ ਗਰੁੱਪਾਂ ਦੇ ਵਿੱਚ ਚੈਟ ਹੋ ਰਹੀ ਹੈ, ਜਿਸ ਦੇ ਵਿੱਚ ਕਿਸੇ ਦਾ ਨੰਬਰ ਲਗਾਉਣ ਦਾ ਮਤਲਬ ਹੈ ਮਾਰਨ ਦੀ, ਕਤਲ ਕਰਨ ਤੱਕ ਦੀ ਗੱਲਬਾਤ ਹੋ ਰਹੀ ਹੈ। ਖੈਰ, ਜਦੋਂ ਇਸ ਤਰੀਕੇ ਨਾਲ ਦਾਅਵੇ ਕੀਤੇ ਜਾਣ ਤੇ ਚੈਟਸ ਵਾਇਰਲ ਹੋਣ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਲక్ష్ਮੀ ਨਾਰਾਇਣ ਮੰਦਿਰ ਦੀਆਂ ਦੀਵਾਰਾਂ ਦੇ ਉੱਤੇ ਖਾਲਿਸਤਾਨੀ ਸਮਰਥਕ ਨਾਰੇ ਲਿਖੇ ਜਾਣ ਦੀ ਖਬਰ ਸਾਹਮਣੇ ਆਈ। ਮੰਦਰ ਦੀਆਂ ਬਾਹਰੀ ਦੀਵਾਰਾਂ ਦੇ ਉੱਤੇ ਸਪਰੇਅ ਪੇਂਟ ਦੇ ਨਾਲ ਖਾਲਿਸਤਾਨ ਜ਼ਿੰਦਾਬਾਦ ਅਤੇ ਫ੍ਰੀ ਪੰਜਾਬ ਤੋਂ ਇਲਾਵਾ ਹੋਰ ਭੜਕਾਊ ਨਾਰੇ ਵੀ ਲਿਖੇ ਗਏ। ਘਟਨਾ ਦੇ ਫੌਰਨ ਬਾਅਦ ਮੰਦਰ ਪ੍ਰਸ਼ਾਸਨ ਨੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ। ਉਧਰ ਵੈਨਕੂਵਰ ਦੇ ਵਿੱਚ ਸ਼ਨੀਵਾਰ ਨੂੰ ਖਾਲਿਸਤਾਨੀ ਦਹਿਸ਼ਤਗਰਦਾਂ ਦੀ ਇੱਕ ਧਿਰ ਨੇ ਖਾਲਸਾ ਦੀਵਾਨ ਸੁਸਾਇਟੀ ਗੁਰਦੁਆਰੇ ਦੇ ਵਿੱਚ ਤੋੜਭੰਨ ਕੀਤੀ। ਗੁਰਦੁਆਰੇ ਦੀ ਪਾਰਕਿੰਗ ਦੇ ਆਲੇ ਦੁਆਲੇ ਦੀ ਦੀਵਾਰ ਦੇ ਉੱਤੇ ਕਈ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਸਪਰੇਅ ਪੇਂਟ ਦੇ ਨਾਲ ਲਿਖ ਦਿੱਤਾ ਗਿਆ।
ਖਾਲਸਾ ਦੀਵਾਨ ਸੁਸਾਇਟੀ ਨੇ ਪਿਛਲੇ ਹਫ਼ਤੇ ਵੈਨਕੂਵਰ ਦੇ ਵਿੱਚ ਵਿਸਾਖੀ ਪਰੇਡ ਪ੍ਰਬੰਧਿਤ ਕੀਤੀ ਸੀ। ਇਸ ਪਰੇਡ ਦੇ ਵਿੱਚ ਖਾਲਿਸਤਾਨੀ ਗਰੁੱਪਸ ਨੂੰ ਸ਼ਾਮਲ ਹੋਣ ਤੋਂ ਰੋਕ ਦਿੱਤਾ ਗਿਆ ਸੀ। ਦੱਸ ਦਈਏ ਕਿ ਖਾਲਸਾ ਦੀਵਾਨ ਸੁਸਾਇਟੀ ਨੂੰ ਰੌਸ ਸਟਰੀਟ ਗੁਰਦੁਆਰੇ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਇਸ ਦੀ ਸਥਾਪਨਾ 1906 ਦੇ ਵਿੱਚ ਹੋਈ ਸੀ। ਅੱਗੇ ਵਧਦੇ ਹਾਂ ਤੇ ਗੱਲ ਹੁਣ ਢੱਡਰੀਆਂ ਵਾਲੇ ਦੀ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਸਪਸ਼ਟੀਕਰਨ ਦੇਣ ਨੂੰ ਕਿਹਾ। ਜਥੇਦਾਰ ਨੇ ਕਿਹਾ ਕਿ ਪੰਜ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਮਸਲੇ ਤੇ ਵਿਚਾਰ ਕੀਤਾ ਜਾਵੇਗਾ। ਇਸ ਦੇ ਨਾਲ ਹੀ ਧਰਮ ਪਰਿਵਰਤਨ ਦੇ ਮੁੱਦੇ ਦੇ ਉੱਤੇ ਇਕਜੁੱਟ ਹੋਣ ਦੀ ਵੀ ਅਪੀਲ ਕੀਤੀ।
ਇਸ ਕਰਕੇ ਕੋਈ ਗੱਲ ਨਹੀਂ ਆ। ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਉਹ ਗੁਰਮਤਿ ਨੂੰ ਸਮਝਦੇ ਆ, ਪੰਥਕ ਰਵਾਇਤਾਂ ਪਰੰਪਰਾਵਾਂ ਦਾ ਉਹਨਾਂ ਨੂੰ ਪਤਾ ਵਾ। ਜਦੋਂ ਉਹਨਾਂ ਨੇ ਇਹੋ ਹੀ ਗੱਲ ਕਹਿਤੀ ਵੀ ਮੈਂ ਪੰਜਾਂ ਪਿਆਰਿਆਂ ਸ਼ਾਮਲ ਹੋ ਕੇ ਅੰਮ੍ਰਿਤ ਸੰਚਾਰ ਕਰਾਉਂਗਾ, ਤੇ ਪਿੱਛੇ ਤੇ ਬਚਦਾ ਹੀ ਕੁਛ ਨਹੀਂ ਆ। ਆ ਜਾਣ ਅਕਾਲ ਤਖਤ ਸਾਹਿਬ, ਆਪਣਾ ਮਸਲਾ ਸਪਸ਼ਟੀਕਰਨ ਲੈ ਕੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਵਿਚਾਰਿਆ ਜਾਊਗਾ।
ਦਰਅਸਲ ਢੱਡਰੀਆਂ ਵਾਲੇ ਨੇ ਗੁਰਮਤਿ ਦੇ ਸਬੰਧ ਦੇ ਵਿੱਚ ਬਿਆਨਬਾਜ਼ੀ ਕੀਤੀ ਸੀ।
ਆ ਜਥੇਦਾਰ ਬਾਰੇ ਸੁਣਿਆ ਹੈ, ਗੜਗੱਜ ਜਿਹੜੇ ਆਏ ਨੇ, ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪੱਟ ਰਹੇ ਹੋ ਬੜੀ ਚੰਗੀ ਗੱਲ ਹੈ, ਤੇ ਜੇ ਜਥੇਦਾਰ ਹੋਣੀ ਇਹ ਸ਼ਲਾਘਾਯੋਗ ਕਦਮ ਹੈ। ਜੇ ਜਥੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ, ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ।
ਇਸ ਦੀ ਜਾਂਚ ਨੂੰ ਲੈ ਕੇ ਕਮੇਟੀ ਦਾ ਗਠਨ ਕੀਤਾ ਗਿਆ ਹੈ ਅਤੇ 24 ਅਗਸਤ 2024 ਨੂੰ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਕਿ ਜਦੋਂ ਤੱਕ ਢੱਡਰੀਆਂ ਵਾਲੇ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਦੇ ਸਾਰੇ ਸਮਾਗਮਾਂ ਦਾ ਬਾਈਕਾਟ ਕੀਤਾ ਜਾਵੇ। ਹਾਲਾਂਕਿ ਹੁਣ ਸਵਾਲ ਜ਼ਰੂਰ ਹੈ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਪਹੁੰਚਣਗੇ ਅਕਾਲ ਤਖਤ ਸਾਹਿਬ ਦੇ ਉੱਤੇ ਸਪਸ਼ਟੀਕਰਨ ਲੈ ਕੇ ਜਾਂ ਫਿਰ ਨਹੀਂ। ਖੈਰ, ਕੁਲਦੀਪ ਸਿੰਘ ਗੜਗੱਜ ਇਸ ਤਰੀਕੇ ਨਾਲ ਕਦਮ ਚੁੱਕ ਰਹੇ ਨੇ, ਜੇ ਦੇਖਿਆ ਜਾਵੇ ਤਾਂ ਉਹ ਇਕੱਠਾ ਕਰਨ ਦੀ ਕੋਸ਼ਿਸ਼ ਦੇ ਵਿੱਚ ਤਾਂ ਜ਼ਰੂਰ ਲੱਗੇ ਹੋਏ ਨੇ ਕਿ ਜਿਹੜੇ ਅਲੱਗ-ਅਲੱਗ ਤੁਸੀਂ ਕਹਿ ਲਓ ਕਿ ਇੱਕ ਤਰੀਕੇ ਨਾਲ ਬੋਲੀ ਬੋਲੀ ਜਾ ਰਹੀ ਹੈ ਜਾਂ ਮੁੱਦਾ ਚੁੱਕਿਆ ਜਾ ਰਿਹਾ ਹੈ, ਇਸ ਵਿਚਾਲੇ ਉਹਨਾਂ ਦੀ ਕੋਸ਼ਿਸ਼ ਹੈ ਕਿ ਇਕੱਠੇ ਕੀਤਾ ਜਾਵੇ। ਉਧਰ ਕੈਥੋਲਿਕ ਈਸਾਈ ਧਰਮ ਗੁਰੂ ਪੋਪ ਫਰਾਂਸਿਸ ਦਾ 88 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਪੋਪ ਫਰਾਂਸਿਸ ਇਤਿਹਾਸ ਦੇ ਪਹਿਲੇ ਲੈਟਿਨ ਅਮਰੀਕੀ ਪੋਪ ਸੀ। ਪਿਛਲੇ ਕਈ ਮਹੀਨਿਆਂ ਤੋਂ ਉਹ ਸਿਹਤ ਸੰਬੰਧੀ ਸਮੱਸਿਆਵਾਂ ਦੇ ਨਾਲ ਜੂਝ ਰਹੇ ਸਨ। ਉਹਨਾਂ ਨੂੰ 14 ਫਰਵਰੀ ਨੂੰ ਰੋਮ ਦੇ ਜੈਮੇਲੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਹਨਾਂ ਦਾ ਨਿਮੋਨੀਆ ਤੇ ਐਨੀਮੀਆ ਦਾ ਇਲਾਜ ਵੀ ਜਾਰੀ ਸੀ। ਉਹ 5 ਹਫ਼ਤੇ ਤੱਕ ਫੇਫੜਿਆਂ 'ਚ ਇਨਫੈਕਸ਼ਨ ਦੀ ਵਜ੍ਹਾ ਨਾਲ ਹਸਪਤਾਲ 'ਚ ਭਰਤੀ ਰਹੇ। ਇਲਾਜ ਦੇ ਦੌਰਾਨ ਕੈਥੋਲਿਕ ਚਰਚ ਦੇ ਹੈੱਡਕੁਆਰਟਰ ਵੈਟੀਕਨ ਨੇ ਦੱਸਿਆ ਕਿ ਪੋਪ ਦੀ ਬਲੱਡ ਟੈਸਟ ਰਿਪੋਰਟ ਦੇ ਵਿੱਚ ਕਿਡਨੀ ਫੇਲ ਹੋਣ ਦੇ ਲੱਛਣ ਦਿਖ ਰਹੇ ਸਨ। ਹਾਲਾਂਕਿ 14 ਮਾਰਚ ਨੂੰ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ ਸੀ। ਪੋਪ ਫਰਾਂਸਿਸ 1300 ਸਾਲ ਦੇ ਵਿੱਚ ਪਹਿਲੇ ਗੈਰ ਯੂਰੋਪੀਅਨ ਸਨ ਜਿਨ੍ਹਾਂ ਨੂੰ ਪੋਪ ਚੁਣਿਆ ਗਿਆ ਸੀ। ਪ੍ਰਧਾਨ ਮੰਤਰੀ ਮੋਦੀ ਨੇ ਐਕਸ ਦੇ ਉੱਤੇ ਪੋਸਟ ਕਰਦੇ ਹੋਏ ਲਿਖਿਆ ਕਿ ਪੋਪ ਫਰਾਂਸਿਸ ਦੇ ਦੇਹਾਂਤ ਦੇ ਉੱਤੇ ਦੁੱਖ ਹੈ। 2021 ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਯੂਰਪ ਦੌਰੇ ਦੇ ਉੱਤੇ ਸਨ, ਉਸ ਸਮੇਂ ਉਹਨਾਂ ਨੇ ਵੈਟੀਕਨ ਸਿਟੀ ਦੇ ਵਿੱਚ ਪੋਪ ਫਰਾਂਸਿਸ ਦੇ ਨਾਲ ਮੁਲਾਕਾਤ ਕੀਤੀ ਸੀ।
ਪੋਪ ਫਰਾਂਸਿਸ ਦੇ ਨਾਲ ਮੋਦੀ ਦੀ ਇਹ ਪਹਿਲੀ ਮੁਲਾਕਾਤ ਰਹੀ। ਪੀਐਮ ਮੋਦੀ ਨੇ ਪੋਪ ਫਰਾਂਸਿਸ ਨੂੰ ਭਾਰਤ ਆਉਣ ਦਾ ਸੱਦਾ ਵੀ ਦਿੱਤਾ ਸੀ। ਇਸ ਤੋਂ ਬਾਅਦ ਮੋਦੀ ਨੇ ਦੂਜੀ ਵਾਰ G7 summit ਦੇ ਵਿੱਚ 2024 ਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਸੀ। ਤਾਂ 88 ਸਾਲ ਦੀ ਉਹਨਾਂ ਦੀ ਉਮਰ ਸੀ ਔਰ ਬਿਮਾਰੀ ਦੇ ਨਾਲ ਜੂਝ ਰਹੇ ਸੀ, ਉਹਨਾਂ ਨੇ ਆਖਰੀ ਸਾਹ ਲਏ ਨੇ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਜਲੰਧਰ ਤੋਂ। ਜਲੰਧਰ ਦੇ ਕਿਸ਼ਨਪੁਰਾ ਚੌਕ ਦੇ ਕੋਲ ਇੱਕ ਤੇਜ਼ ਰਫ਼ਤਾਰ SUV ਨੇ 3 ਸਾਲ ਦੇ ਇੱਕ ਮਾਸੂਮ ਨੂੰ ਦਰੜ ਦਿੱਤਾ। ਉਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰ ਵਾਲਿਆਂ ਦੇ ਮੁਤਾਬਿਕ ਉਹ ਸਾਰੇ ਬੱਚਿਆਂ ਦੇ ਮੁੰਡਨ ਦੇ ਲਈ ਧਾਰਮਿਕ ਸਥਲ ਦੇ ਉੱਤੇ ਜਾਣ ਦੇ ਲਈ ਘਰ ਦੇ ਬਾਹਰ ਖੜੇ ਸਨ ਜਦੋਂ ਇਹ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਫੌਰਨ ਬਾਅਦ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਗਈ।
ਦੀ ਦਾਦੀ ਮੈਂ।
ਤੇ ਹੁਣ ਜਦੋਂ ਐਕਸੀਡੈਂਟ ਹੋਇਆ, ਪਤਾ ਲੱਗਾ ਕਿਵੇਂ ਹੋਇਆ ਐਕਸੀਡੈਂਟ?
ਹਾਂਜੀ, ਪਤਾ ਹੀ ਨਹੀਂ ਲੱਗਾ। ਅਸੀਂ ਤਾਂ ਇੱਥੇ ਅੰਦਰ ਸੀਗੇ, ਉਹ ਬਾਹਰ ਸੀਗਾ। ਮਾਤਾ ਦੇ ਚੱਲੇ, ਉਹਦੀ ਝੰਡ ਲਹਾਉਣੀ ਸੀਗੀ। ਬਾਹਰ ਗੱਡੀ ਵਾਲਾ ਪਿੱਛੋਂ ਤੇਜ਼ ਆ, ਪਹਿਲੋਂ ਕੁੱਤਾ ਉਹਨੂੰ ਥੱਲੇ ਦਿੱਤਾ, ਉਹ ਮਰ ਗਿਆ। ਜਦ ਬਾਅਦ ਚ ਅਸੀਂ ਬਾਹਰ ਨੱਠ ਕੇ ਗਏ ਤਾਂ ਸਾਡੇ ਮੁੰਡੇ ਨੂੰ ਸੁੱਟ ਕੇ ਫਿਰ ਫਟਾਫਟ, ਉਦੋਂ ਪਤਾ ਲੱਗਾ ਜਦ ਰੌਲਾ ਪਿਆ, ਮੁੰਡਾ ਖੂਨੋ ਖੂਨ ਹੋਇਆ ਪਿਆ।
ਮੌਕੇ ਤੇ ਪਹੁੰਚੀ ਪੁਲਿਸ ਨੇ ਆਲੇ ਦੁਆਲੇ ਦੇ ਸੀਸੀਟੀਵੀ ਖੰਗਾਲਦੇ ਹੋਏ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਮਿਸ਼ਨ ਮਿਲੀ ਸੀਗੀ ਕਿ ਇੱਥੇ ਐਕਸੀਡੈਂਟ ਹੋ ਗਿਆ ਜਿਹਦੇ 'ਚ ਬੱਚਾ ਇੰਜਰਡ ਹੈਗਾ। ਅਸੀਂ ਮੌਕੇ ਤੇ ਆਏ ਹਾਂ। ਬੱਚੇ ਦਾ ਨਾਂ ਜਿਹੜਾ ਉਹ ਪੇਪਰ ਪਤਾ ਲੱਗਿਆ, ਉਹਦੇ ਫਾਦਰ ਨਾਮ ਵਰਿੰਦਰ ਲੱਕੀ ਹੈ ਔਰ ਬੱਚੇ ਦੀ ਜਿਹੜੀ ਡੈਥ ਹੋ ਗਈ ਹੈ ਤੇ ਜਿਹੜੀ ਬੋਡੀ ਹੈ ਉਹ ਸਿਵਲ ਹਸਪਤਾਲ ਭੇਜ ਦਿੱਤੀ ਹੈ। ਬਾਕੀ ਕੈਮਰੇ ਚੈੱਕ ਕਰ ਰਹੇ ਹਾਂ, ਜਿਹੜੇ ਗੱਡੀ ਦਾ ਨੰਬਰ ਹੈਗਾ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਫਿਲਹਾਲ ਪਰਿਵਾਰ ਮੁਲਜ਼ਮਾਂ ਨੂੰ ਛੇਤੀ ਗ੍ਰਿਫਤਾਰ ਕਰਨ ਦੀ ਮੰਗ ਕਰ ਰਿਹਾ ਹੈ। ਖੈਰ 3 ਸਾਲ ਦਾ ਬੱਚਾ ਸੀ, ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਮੁੰਡਨ ਦੇ ਸਮੇਂ ਬਹੁਤ ਰਿਸ਼ਤੇਦਾਰ ਵੀ ਸੱਦ ਲਏ ਜਾਂਦੇ ਨੇ, ਪਰ ਜਦੋਂ ਇੱਕ ਤੇਜ਼ ਰਫ਼ਤਾਰ ਦੀ ਵਜ੍ਹਾ ਦੇ ਨਾਲ ਪਰਿਵਾਰ ਤਬਾਹ ਹੋ ਜਾਵੇ ਫਿਰ ਫਰਕ ਤਾਂ ਪੈਂਦਾ। ਅੱਗੇ ਵਧਦੇ ਤੇ ਖਬਰ ਜੰਮੂ ਕਸ਼ਮੀਰ ਤੋਂ। ਜੰਮੂ ਕਸ਼ਮੀਰ ਦੇ ਰਾਮਬਨ ਦੇ ਵਿੱਚ ਬੱਦਲ ਫਟਣ ਦੇ ਨਾਲ ਭਾਰੀ ਤਬਾਹੀ ਹੋਈ ਹੈ ਔਰ ਉੱਥੋਂ ਤਬਾਹੀ ਦੀਆਂ ਤਸਵੀਰਾਂ ਇੱਕ ਇੱਕ ਕਰਕੇ ਹੁਣ ਸਾਹਮਣੇ ਆ ਰਹੀਆਂ। ਥਾਂ ਥਾਂ ਪਾਣੀ ਅਤੇ ਮਲਬੇ ਨੇ ਕਈ ਲੋਕਾਂ ਨੂੰ ਬੇਘਰ ਕਰ ਦਿੱਤਾ। ਕਈ ਥਾਵਾਂ ਤੇ ਮਲਬੇ 'ਚ ਗੱਡੀਆਂ ਦਫਨ ਹੋ ਗਈਆਂ। ਬੱਦਲ ਫਟਣ ਦੇ ਨਾਲ ਆਏ ਹੜ੍ਹ ਕਾਰਨ ਕਰੀਬ 100 ਘਰ ਪੂਰੀ ਤਰ੍ਹਾਂ ਤਬਾਹ ਹੋ ਗਏ, ਜਦੋਂ ਕਿ ਕਈ ਲੋਕਾਂ ਦੀ ਮੌਤ ਦੀ ਵੀ ਖਬਰ ਹੈ। ਹਾਈਵੇ ਬੰਦ ਹੋ ਚੁੱਕੇ ਨੇ ਅਤੇ ਜੰਮੂ ਕਸ਼ਮੀਰ ਦਾ ਦੇਸ਼ ਦੇ ਬਾਕੀ ਹਿੱਸਿਆਂ ਨਾਲ ਸੰਪਰਕ ਵੀ ਟੁੱਟਿਆ ਹੈ।
रामबन में तबाही के मंजर को अब सही करने के लिए पहुंचा है पीला पंजा। ये पीला पंजा अब जैसे जैसे यहाँ पर रास्ते को साफ कर रहा है। बता दें कि हम लोग सड़क पे हैं, मतलब अभी भी यहाँ से 10 फुट नीचे सड़क है, नेशनल हाईवे है और उसके ऊपर मलबे का ढेर है। उसके ऊपर का भी जो मलबे का ढेर है वो ये जेसीबी हटाने का काम कर रही है।
ਉਧਰ ਇਸ ਤਬਾਹੀ ਦੇ ਵਿਚਾਲੇ ਲਾੜਾ ਬਿਨਾਂ ਕਿਸੇ ਦੀ ਪਰਵਾਹ ਕੀਤੇ ਪੈਦਲ ਹੀ ਆਪਣੀ ਲਾੜੀ ਲੈਣ ਦੇ ਲਈ ਬਰਾਤ ਲੈ ਕੇ ਨਿਕਲਿਆ।
हमारी तो शादी है, हम जा रहे हैं नील गगननाथ के लिए। तो कल जो बारिश गिरी उसकी वजह से आज ये हाल हो रही है, तो अब पैदल जाना पड़ रहा है यहाँ से। तो
आप कहाँ से आए हैं?
हम आए हैं हेमन कड़मा से।
क्या?
घर से तो आज ही निकले हम सुबह कोई 6 बजे। तो अभी हमने यहाँ पे फ्लावर पे गाड़ियाँ रखी हुई है, तो अब पैदल ही जाएंगे आगे तक।
ਜ਼ਿਕਰ ਖਾਸ ਹੈ ਕਿ ਮੌਸਮ ਵਿਭਾਗ ਨੇ ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਦਾ ਅਲਰਟ ਜਾਰੀ ਕੀਤਾ ਹੋਇਆ ਹੈ। ਖੈਰ, ਜਿਸ ਤਰੀਕੇ ਦੇ ਨਾਲ ਇਹ ਪੂਰਾ ਘਟਨਾ ਵਾਪਰੀ ਹੈ ਔਰ ਜ਼ਰੂਰ ਤਬਾਹੀ ਦਾ ਮੰਜ਼ਰ ਨਜ਼ਰ ਆ ਰਿਹਾ ਹੈ। ਕੁਝ ਹੋਰ ਤਸਵੀਰਾਂ ਤੁਹਾਨੂੰ ਦਿਖਾਣੇ ਆ, ਜੰਮੂ ਤੋਂ ਦਿਖਾਈਆਂ ਨੇ, ਜੰਮੂ ਕਸ਼ਮੀਰ ਤੋਂ, ਤੇ ਹੁਣ ਹਿਮਾਚਲ ਤੋਂ ਤਸਵੀਰ ਦਿਖਾਵਾਂਗੇ। ਮੌਨਸੂਨ ਤੋਂ ਪਹਿਲਾਂ ਤਬਾਹੀ ਦਾ ਟ੍ਰੇਲਰ ਹਿਮਾਚਲ ਦੇ ਵਿੱਚ ਵੀ ਨਜ਼ਰ ਆਇਆ। ਹਿਮਾਚਲ ਦੇ ਚੰਬਾ ਦੇ ਸਲੂਨੀ ਦੇ ਵਿੱਚ ਭਾਰੀ ਬਰਸਾਤ ਅਤੇ ਗੜੇਮਾਰੀ ਨੇ ਖੂਬ ਤਬਾਹੀ ਮਚਾਈ ਹੈ। ਗੱਡੀਆਂ ਦੀ ਹਾਲਤ ਤੇ ਘਰਾਂ ਦੀ ਹਾਲਤ ਦੇਖੋ। ਸਲੂਣੀ ਭਾਂਦਲ ਮੁੱਖ ਮਾਰਗ ਦੇ ਉੱਤੇ ਕਈ ਥਾਵਾਂ ਤੇ ਮਲਬਾ ਡਿੱਗਿਆ, ਜਿਸ ਦੇ ਨਾਲ ਸੜਕਾਂ ਪੂਰੀ ਤਰ੍ਹਾਂ ਦੇ ਨਾਲ ਬਲੌਕ ਹੋ ਗਈਆਂ। ਭਾਰੀ ਬਰਸਾਤ ਦੀ ਵਜ੍ਹਾ ਦੇ ਨਾਲ ਕੁਝ ਗੱਡੀਆਂ ਵੀ ਮਲਬੇ ਦੇ ਹੇਠਾਂ ਦੱਬੀਆਂ ਗਈਆਂ ਨੇ, ਤਾਂ ਉੱਥੇ ਹੀ ਗੜੇਮਾਰੀ ਨੇ ਕਿਸਾਨਾਂ ਤੇ ਬਾਗਬਾਨਾਂ ਦੀ ਕਮਰ ਤੋੜ ਕੇ ਰੱਖ ਦਿੱਤੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਰਾਹਤ ਦੇ ਕੰਮ ਸ਼ੁਰੂ ਕੀਤੇ ਗਏ ਨੇ। ਲੋਕ ਨਿਰਮਾਣ ਵਿਭਾਗ ਦੀਆਂ ਟੀਮਾਂ ਸੜਕ ਦੀ ਬਹਾਲੀ ਦੇ ਵਿੱਚ ਜੁਟੀਆਂ ਹੋਈਆਂ ਨੇ ਤਾਂ ਕਿ ਲੋਕਾਂ ਦੀ ਆਵਾਜਾਈ ਮੁੜ ਤੋਂ ਸ਼ੁਰੂ ਹੋ ਸਕੇ। ਫਿਲਹਾਲ ਰਾਹਤ ਦੀ ਗੱਲ ਇਹ ਵੀ ਰਹੀ ਕਿ ਇਸ ਤਬਾਹੀ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਮੁੜ ਤੋਂ ਭਾਰੀ ਬਰਸਾਤ ਤੇ ਗੜੇਮਾਰੀ ਦਾ ਅਲਰਟ ਜਾਰੀ ਕੀਤਾ ਹੈ। ਇਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਲੋਕਾਂ ਨੂੰ ਜ਼ਿਆਦਾ ਸਾਵਧਾਨੀ ਵਰਤਣ ਅਤੇ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਦੀ ਅਪੀਲ ਵੀ ਕੀਤੀ ਹੈ। ਹਾਲਾਂਕਿ ਮੌਨਸੂਨ ਨੇ ਤਾਂ ਅਜੇ ਆਉਣਾ ਹੈ। ਜੀ ਹਾਂ, ਜੂਨ ਦੇ ਆਖਿਰ ਦੇ ਵਿੱਚ ਜਾ ਕੇ ਮੌਨਸੂਨ ਹਿੱਟ ਕਰਦਾ ਹੈ ਉੱਤਰ ਭਾਰਤ ਦੇ ਵਿੱਚ, ਪਰ ਉਸ ਤੋਂ ਪਹਿਲਾਂ ਹੀ ਇਹ ਤਬਾਹੀ ਦੀਆਂ ਤਸਵੀਰਾਂ ਜ਼ਰੂਰ ਚਿੰਤਾ ਨੂੰ ਵਧਾ ਰਹੀਆਂ ਨੇ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਸ਼ਿਕਾਇਤ ਦੀ, ਜੋ ਮਹਿਲਾ ਦੇ ਨਾਲ ਕੁੱਟਮਾਰ ਦੇ ਉੱਤੇ ਕੀਤੀ ਗਈ ਹੈ। ਜੀ ਹਾਂ, ਥਾਣੇ ਦੇ ਵਿੱਚ ਸ਼ਿਕਾਇਤ ਦੇ ਉੱਤੇ ਇੱਕ ਮਹਿਲਾ ਦੀ ਕੁੱਟਮਾਰ ਕਰ ਦਿੱਤੀ ਗਈ। ਮੋਹਾਲੀ ਦੇ ਢਕੌਲੀ ਦੇ ਵਿੱਚ ਇੱਕ ਸ਼ਖਸ ਨੇ ਗੁਆਂਢ ਦੇ ਵਿੱਚ ਰਹਿਣ ਵਾਲੀ ਬਜ਼ੁਰਗ ਮਹਿਲਾ ਨੂੰ ਬਹੁਤ ਬੁਰੀ ਤਰੀਕੇ ਨਾਲ ਕੁੱਟਿਆ। ਉਸ ਦੀਆਂ ਵੀ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇਸ ਕੁੱਟਮਾਰ ਦੇ ਵਿੱਚ ਕਿਸ ਤਰੀਕੇ ਨਾਲ ਮਹਿਲਾ ਦੇ ਸਿਰ ਦੇ ਉੱਤੇ ਵਾਰ ਕੀਤੇ ਗਏ, ਜਿਸ ਦੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਮਹਿਲਾ ਸਮੇਤ ਮੁਹੱਲੇ ਦੇ ਕਈ ਲੋਕ ਉਸ ਦੇ ਖਿਲਾਫ ਥਾਣੇ ਦੇ ਵਿੱਚ ਸ਼ਿਕਾਇਤ ਕਰਕੇ ਆਏ ਸਨ। ਸੀਸੀਟੀਵੀ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਕਿਵੇਂ ਮੁਲਜ਼ਮ ਸ਼ਖਸ ਗਲੀ ਦੇ ਵਿੱਚ ਖੜੀ ਮਹਿਲਾ ਦੇ ਸਿਰ ਦੇ ਉੱਤੇ ਵਾਰ ਕਰਦਾ ਹੈ, ਜਿਸ ਦੇ ਨਾਲ ਉਹ ਜ਼ਮੀਨ ਦੇ ਉੱਤੇ ਡਿੱਗ ਜਾਂਦੀ ਹੈ। ਬਜ਼ੁਰਗ ਨੂੰ ਸਿਰ ਦੇ ਵਿੱਚ ਗੰਭੀਰ ਸੱਟ ਆਈ ਹੈ ਅਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਉਣਾ ਪਿਆ।
ਮੈਂ ਕਮਰੇ 'ਚ ਲੰਮੀ ਪਈ ਸੀ, ਇਹ ਬਾਹਰ ਵਿਹੜੇ 'ਚ ਖੜੀ ਸੀ। ਇਹ ਕਹਿੰਦੀ, ਮੰਮੀ ਆਇਆ ਜੀ ਫੇਰ ਬੋਲੀ ਜਾਂਦਾ। ਮੈਂ ਬਾਹਰ ਆ ਕੇ ਇੰਨੀ ਗੱਲ ਕਹੀ, ਮੈਂ ਕਿਹਾ ਬੇਟਾ ਬਾਹਰ ਆ ਕੇ ਆਹਮਣੇ ਸਾਹਮਣੇ ਗੱਲ ਕਰ ਲੈ ਜਿਹੜੀ ਕਰਨੀ ਹੈ। ਇਹਨੇ ਮੇਰੀ ਤਾਂ ਆਪ ਪਾਪ ਕੁਛ ਨਹੀਂ ਸੁਣਿਆ, ਭੱਜਿਆ ਆਇਆ ਆਦੇ ਘਰੋਂ ਤੇ ਇਹਦੇ ਹੱਥ 'ਚ ਰੋਡ ਸੀ ਬਹੁਤ ਵੱਡਾ ਸਰੀਆ, ਇਹਨੇ ਮੇਰੇ ਸਿਰ 'ਚ ਮਾਰਿਆ। ਜਿਵੇਂ ਮੈਂ ਥੱਲੇ ਝੁਕੀ ਤੇ ਇਹ ਟੇਢਾ ਹੋ ਕੇ ਇਹਨੇ ਮੇਰੇ ਸਿਰ 'ਚ ਤੜਾ ਮਾਰਿਆ।
ਦਰਅਸਲ ਇਲਜ਼ਾਮ ਹੈ ਕਿ ਸ਼ਖਸ ਮੁਹੱਲੇ ਦੇ ਬੱਚਿਆਂ ਨਾਲ ਬਦਤਮੀਜ਼ੀ ਕਰਦਾ ਹੈ, ਆਏ ਦਿਨ ਗਾਲੀ ਗਲੋਚ ਕਰਦਾ ਹੈ ਅਤੇ ਜਦੋਂ ਮੁਹੱਲੇ ਵਾਲਿਆਂ ਨੇ ਇਸ ਦਾ ਵਿਰੋਧ ਕੀਤਾ ਤਾਂ ਉਸਨੇ ਗੁੱਸੇ ਵਿੱਚ ਆ ਕੇ ਮਹਿਲਾ ਦੇ ਉੱਤੇ ਹਮਲਾ ਕਰ ਦਿੱਤਾ। ਸ਼ਿਕਾਇਤ ਦੇ ਬਾਵਜੂਦ ਪੁਲਿਸ ਦੀ ਕਾਰਵਾਈ ਨਾ ਹੋਣ ਨਾਲ ਮੁਹੱਲੇ ਵਾਸੀਆਂ ਦੇ ਵਿੱਚ ਗੁੱਸਾ ਹੈ। ਪਰ ਦੇਖਣਾ ਹੋਏਗਾ ਕਿ ਪੁਲਿਸ ਇਸ ਪੂਰੇ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ ਜਾਂ ਨਹੀਂ। ਉਧਰ ਰਾਮਪੁਰਾ ਫੂਲ ਦੇ ਵਿੱਚ ਮਾਨਸਿਕ ਤੌਰ ਦੇ ਉੱਤੇ ਕਮਜ਼ੋਰ ਇੱਕ ਨਾਬਾਲਗ ਦੇ ਨਾਲ 6 ਲੋਕਾਂ ਦੇ ਵੱਲੋਂ ਗੈਂਗ ਰੇਪ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਗ੍ਰਿਫਤਾਰ ਮੁਲਜ਼ਮਾਂ ਦੀ ਉਮਰ 22 ਤੋਂ 25 ਸਾਲ ਦੱਸੀ ਜਾ ਰਹੀ ਹੈ। ਇਹ ਸਾਰੇ ਦਿਹਾੜੀ ਮਜ਼ਦੂਰ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ।
ਪੁਲਿਸ ਸਟੇਸ਼ਨ 'ਚ ਜਾਣਕਾਰੀ ਮਿਲੀ ਸੀ, ਜਿਹੜੀ ਲੜਕੀ ਹੈਗੀ ਉਹਦੀ ਮਾਤਾ ਨੇ ਦਿੱਤੀ ਸੀ ਕਿ ਉਹਦੀ ਇੱਕ ਲੜਕੀ ਹੈ, ਮਾਈਨਰ ਹੈ, ਉਹਦੇ ਨਾਲ 6 ਲੋਕ ਹੈਗੇ ਨੇ ਜਿਹੜੇ ਕਿ ਬਾਲਗ ਹੈ ਨੇ, ਉਹਨਾਂ ਨੇ ਇਹ ਜ਼ਬਰਦਸਤੀ ਕੀਤੀ ਹੈ, ਜਿਸ ਦੇ ਚੱਲਦੇ ਅਸੀਂ ਪੋਸਕੋ ਐਕਟ ਤੇ ਹੋਰ BNS ਦੀਆਂ ਧਾਰਾਵਾਂ ਦੇ ਅਧੀਨ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ। ਦੋਸ਼ੀਆਂ ਦੇ ਦੋਸ਼ੀ ਅਸੀਂ ਅਰੈਸਟ ਕਰ ਲਏ।
ਮਾਮਲਾ 13 ਅਪ੍ਰੈਲ ਦਾ ਹੈ। ਪੀੜਤ ਨਾਬਾਲਗ ਗੁਆਂਢ ਦੇ ਵਿੱਚ ਰਹਿਣ ਵਾਲੀ ਕੁੜੀ ਦੇ ਨਾਲ ਮੇਲੇ ਦੇ ਵਿੱਚ ਗਈ ਸੀ ਅਤੇ ਉੱਥੋਂ ਵਾਪਸ ਆਉਂਦੇ ਸਮੇਂ ਹੀ ਮੁਲਜ਼ਮਾਂ ਨੇ ਨਾਬਾਲਗ ਦੇ ਨਾਲ ਇੱਕ ਸਕੂਲ ਦੇ ਵਿੱਚ ਰੇਪ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਉਸ ਨੂੰ ਉੱਥੇ ਹੀ ਛੱਡ ਕੇ ਭੱਜ ਗਏ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ ਹੈ, ਪਰ ਜਦੋਂ ਮਾਨਸਿਕ ਤੌਰ ਦੇ ਉੱਤੇ ਕਮਜ਼ੋਰੀ ਹੈ, ਇੱਕ ਬੱਚੀ ਦੇ ਨਾਲ ਇਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ 6-6 ਲੋਕਾਂ ਦੇ ਵੱਲੋਂ, ਫਿਰ ਫਰਕ ਤਾਂ ਪੈਂਦਾ ਹੈ। ਮਹਿਲਾਵਾਂ ਦੀ ਸੁਰੱਖਿਆ ਨੂੰ ਲੈ ਕੇ ਕੀਤੇ ਜਾਂਦੇ ਦਾਅਵਿਆਂ। ਹੁਣ ਅੱਗੇ ਵਧਦੇ ਹਾਂ ਤੇ ਦੇਖਾਂਗੇ ਕੁਝ ਅਹਿਮ ਖਬਰ। ਫਾਜ਼ਿਲਕਾ ਦੇ ਵਿੱਚ ਸੂਬੇ ਭਰ ਦੇ ਨਸ਼ਾ ਮੁਕਤੀ ਕੇਂਦਰਾਂ ਨੂੰ ਪੰਜਾਬ ਸਰਕਾਰ ਨੇ ਦਿੱਤੇ 5000 ਬਿਸਤਰੇ। ਸਿਹਤ ਮੰਤਰੀ ਨੇ ਕਿਹਾ, ਸਰਕਾਰ ਨਸ਼ੇ ਦੇ ਆਦੀ ਲੋਕਾਂ ਦਾ ਕਰਵਾਏਗੀ ਮੁਫਤ ਇਲਾਜ, ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਹੋਵੇਗੀ ਸਖਤ ਕਾਰਵਾਈ। ਗੁਰਦਾਸਪੁਰ ਦੇ ਧਾਲੀਵਾਲ ਦੇ ਵਿੱਚ ਟਿੱਪਰ ਨੇ ਬਾਈਕ ਨੂੰ ਮਾਰੀ ਟੱਕਰ, ਹਾਦਸੇ ਦੇ ਵਿੱਚ ਇੱਕ ਦੀ ਮੌਤ, ਇੱਕ ਜ਼ਖਮੀ। ਮੌਕੇ ਤੇ ਮੌਜੂਦ ਲੋਕਾਂ ਨੇ ਟਿੱਪਰ ਚਾਲਕ ਨੂੰ ਕਾਬੂ ਕਰਕੇ ਕੀਤਾ ਪੁਲਿਸ ਦੇ ਹਵਾਲੇ। ਗੁਰੂਗ੍ਰਾਮ 'ਚ ਸ਼ਰੇਆਮ ਗੁੰਡਾਗਰਦੀ, ਕਾਰ ਸਵਾਰ ਬਦਮਾਸ਼ਾਂ ਨੇ ਬਾਈਕ ਸਵਾਰ ਰਾਈਡਰਸ ਗਰੁੱਪ ਦੇ ਉੱਤੇ ਕੀਤਾ ਹਮਲਾ, ਕੁੱਟਮਾਰ ਤੋਂ ਬਾਅਦ ਬਾਈਕ ਦੀ ਵੀ ਕੀਤੀ ਭੰਨਤੋੜ। ਮੋਗਾ ਦੇ ਵਿੱਚ ਕਾਸਮੈਟਿਕਸ ਦੀ ਦੁਕਾਨ ਦੇ ਉੱਤੇ ਦਿਨ ਦਿਹਾੜੇ ਲੁੱਟ, ਮਹਿਲਾ ਨੂੰ ਹਿਪਨੋਟਾਈਜ਼ ਕਰਕੇ ਲੱਖਾਂ ਦਾ ਸੋਨਾ ਲੈ ਕੇ ਹੋਏ ਫਰਾਰ, ਲੁਟੇਰਿਆਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ। ਤਰਨਤਾਰਨ ਦੇ ਵਿੱਚ ਗੁਰਸਿੱਖ ਮਹਿਲਾ ਦੇ ਕਾਤਲ ਗ੍ਰਿਫਤਾਰ, ਪੁਲਿਸ ਨੇ 2 ਮੁਲਜ਼ਮ ਕੀਤੇ ਕਾਬੂ, ਇੱਕ ਦੀ ਭਾਲ ਜਾਰੀ। 9 ਅਪ੍ਰੈਲ ਨੂੰ ਦਿਨ ਦਿਹਾੜੇ ਘਰ ਦੇ ਵਿੱਚ ਵੜ ਕੇ ਮਹਿਲਾ ਦਾ ਕੀਤਾ ਗਿਆ ਸੀ ਕਤਲ। ਸਿਰਸਾ ਦੇ ਸਰਕਾਰੀ ਸਕੂਲ ਦੇ ਵਿੱਚ ਨੌਜਵਾਨ ਨੇ 2 ਲੱਖ ਰੁਪਏ ਦੀਆਂ ਕਿਤਾਬਾਂ ਚੋਰੀ ਕਰਕੇ ਕਬਾੜੀ ਨੂੰ ਵੇਚੀਆਂ। ਪ੍ਰਿੰਸੀਪਲ ਨੇ ਮੁਲਜ਼ਮ ਨੂੰ ਕੀਤਾ ਪੁਲਿਸ ਦੇ ਹਵਾਲੇ। ਮੁਲਜ਼ਮ ਤੇ ਪਹਿਲਾਂ ਵੀ ਦਰਜ ਨੇ ਚੋਰੀ ਦੇ ਕਈ ਮਾਮਲੇ। ਕੋਟਕਪੁਰਾ ਦੇ ਇੱਕ ਰੈਸਟੋਰੈਂਟ ਦੇ ਵਿੱਚ ਠੱਗੀ, ਰੋਟੀ ਖਾ ਕੇ ਬਿਨਾਂ ਬਿੱਲ ਦਿੱਤੇ ਗੱਡੀ ਦੇ ਵਿੱਚ ਫਰਾਰ ਹੋਏ ਮੁਲਜ਼ਮ, 1300 ਰੁਪਏ ਬਣਿਆ ਸੀ ਖਾਣੇ ਦਾ ਬਿੱਲ। ਨੰਗਲ ਪੁਲਿਸ ਦਾ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ, ਹੈਰੋਇਨ ਸਮੇਤ ਇੱਕ ਸ਼ਖਸ ਨੂੰ ਕੀਤਾ ਕਾਬੂ, ਮੁਲਜ਼ਮ ਦੇ ਖਿਲਾਫ ਪਹਿਲਾਂ ਹੀ 3 ਮਾਮਲੇ ਨੇ ਦਰਜ। ਫਰੀਦਕੋਟ ਦੇ ਹਸਪਤਾਲ ਤੋਂ ਫਰਾਰ ਹੋਇਆ ਮੁਲਜ਼ਮ, ਪੁਲਿਸ ਮੁਲਾਜ਼ਮਾਂ ਨੂੰ ਚਕਮਾ ਦੇ ਕੇ ਹੋਇਆ ਰਫੂ ਚੱਕਰ, 2 ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਨਾਮਜ਼ਦ ਸੀ ਸ਼ਖਸ। ਮਲੋਟ ਦੇ ਪਿੰਡ ਡੱਬਵਾਲੀ ਮਲਕੋ ਦੇ ਵਿੱਚ ਮਜ਼ਦੂਰ ਦਰਸ਼ਨ ਸਿੰਘ ਦੇ ਘਰ ਨੂੰ ਅਚਾਨਕ ਲੱਗੀ ਅੱਗ, ਸਾਰਾ ਸਮਾਨ ਸੜ ਕੇ ਹੋਇਆ ਸਵਾਹ, ਸ਼ਾਰਟ ਸਰਕਟ ਨੂੰ ਦੱਸਿਆ ਜਾ ਰਿਹਾ ਅੱਗ ਦੀ ਵਜ੍ਹਾ।
ਪਠਾਨਕੋਟ ਦੇ ਵਿੱਚ ਗਰਮੀ ਦੇ ਮੌਸਮ ਦੇ ਮੱਦੇਨਜ਼ਰ ਦਮਕਲ ਵਿਭਾਗ ਹੋਇਆ ਪੱਬਾਂ ਭਾਰ। ਦੋ ਫਾਇਰ ਸਟੇਸ਼ਨਾਂ ਤੇ 74 ਮੁਲਾਜ਼ਮ ਕੀਤੇ ਗਏ ਤੈਨਾਤ। ਅੱਗ ਲੱਗਣ ਦੀਆਂ ਘਟਨਾਵਾਂ ਤੇ ਤੁਰੰਤ ਹੋਣਗੇ ਚੌਕਸ। ਬਾਬਾ ਬਰਫਾਨੀ ਦੀ ਯਾਤਰਾ ਦੇ ਲਈ ਸ਼ਰਧਾਲੂਆਂ ਦੇ ਵਿੱਚ ਉਤਸ਼ਾਹ। 3 ਜੁਲਾਈ ਤੋਂ ਸ਼੍ਰੀ ਅਮਰਨਾਥ ਯਾਤਰਾ ਦੀ ਹੋਵੇਗੀ ਸ਼ੁਰੂਆਤ। 5 ਦਿਨਾਂ ਦੇ ਵਿੱਚ 2 ਲੱਖ ਸ਼ਰਧਾਲੂਆਂ ਨੇ ਕਰਵਾਇਆ ਰਜਿਸਟ੍ਰੇਸ਼ਨ। ਹੁਣ ਅੱਗੇ ਵਧਦੇ ਹਾਂ, ਕੁਝ ਹੋਰ ਖਬਰਾਂ ਵਿਸਤਾਰ ਦੇ ਨਾਲ ਦੇਖਾਂਗੇ। ਪੰਜਾਬ ਦੇ ਬਨੂੜ ਲਾਲੜੂ ਰੋਡ ਤੇ ਇੱਕ ਖਬਰ ਹੈ, ਉਸ ਦਾ ਰੁਖ ਕਰਦੇ ਹਾਂ। ਜੀ ਹਾਂ, ਲਾਲੜੂ ਰੋਡ ਦੇ ਉੱਤੇ ਬਣੇ ਪ੍ਰਧਾਨ ਢਾਬੇ ਦੇ ਉੱਤੇ ਅਣਪਛਾਤੇ ਬਦਮਾਸ਼ਾਂ ਨੇ ਹਮਲਾ ਕਰ ਦਿੱਤਾ। ਸੀਸੀਟੀਵੀ ਦੇ ਵਿੱਚ ਢਾਬਾ ਚਾਲਕ ਰਿੰਕੂ ਆਪਣੇ ਕੈਬਿਨ ਦੇ ਵਿੱਚ ਬੈਠਾ ਨਜ਼ਰ ਆ ਰਿਹਾ ਹੈ, ਜਿਸ ਦਾ ਦਰਵਾਜ਼ਾ ਕੁਝ ਬਦਮਾਸ਼ ਖੋਲ੍ਹਦੇ ਨੇ ਤੇ ਰਿੰਕੂ ਨੂੰ ਬਾਹਰ ਘਸੀਟਦੇ ਨੇ, ਜਿਸ ਤੋਂ ਬਾਅਦ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਈ ਵਾਰ ਕੀਤੇ ਜਾਂਦੇ ਨੇ ਅਤੇ ਉਸ ਨੂੰ ਲਹੂ ਲੁਹਾਨ ਹਾਲਤ ਦੇ ਵਿੱਚ ਛੱਡ ਕੇ ਮੁਲਜ਼ਮ ਫਿਰ ਮੌਕੇ ਤੋਂ ਫਰਾਰ ਹੋ ਗਏ।
ਉਹ ਚਾਰ ਪੰਜ ਮੁੰਡੇ ਆ ਕੇ ਜੀ ਉਹਨਾਂ ਨੇ ਹਮਲਾ ਕਰਤਾ ਜੀ। ਹਮਲਾ ਬਹੁਤ ਬੁਰਾ ਹੋਇਆ ਜੀ। ਗੰਡਾਸੇ ਦੇ ਚਾਰ ਟੱਕ ਹੈ ਜੀ, ਇੱਕ ਸਿਰ 'ਚ ਹੈ, ਦਾਖਲ ਹੈ ਜੀ ਨੀਲਮ ਹਸਪੀਟਲ 'ਚ। ਹਾਂਜੀ।
ਬੰਦੇ ਦੀ ਪਛਾਣ ਹੈਗੀ?
ਨਹੀਂ ਜੀ, ਸਾਨੂੰ ਕੋਈ ਪਛਾਣ ਨਹੀਂ। ਅਸੀਂ ਤਾਂ ਸਾਡੇ ਤੋਂ ਕਾਲ ਗਈ ਤੀ ਉਦੋਂ ਜੀ, ਅਸੀਂ ਫੇਰ ਆਏ ਹਾਂ। ਇਹ ਪੰਚ ਸਾਹਿਬ ਹੈ, ਇਹ ਚਾਰ ਮੈਂਬਰ ਆ ਰਹੇ ਆ ਜੀ ਉਹਦੇ ਵਿੱਚ ਤਾਂ ਸੀਸੀਟੀਵੀ ਕੈਮਰੇ 'ਚ ਤਾਂ।
ਦੱਸਿਆ ਜਾ ਰਿਹਾ ਕਿ ਢਾਬਾ ਚਾਲਕ ਰਿੰਕੂ ਦੀ ਇੱਕ ਆਟੋ ਚਾਲਕ ਦੇ ਨਾਲ ਤਕਰਾਰ ਹੋਈ ਸੀ, ਜਿਸ ਤੋਂ ਬਾਅਦ ਆਟੋ ਡਰਾਈਵਰ ਆਪਣੇ ਸਾਥੀਆਂ ਦੇ ਨਾਲ ਮੌਕੇ ਦੇ ਉੱਤੇ ਪਹੁੰਚ ਗਿਆ।
ਕਿਸੇ ਟੈਂਪੂ ਵਾਲੇ ਨਾਲ ਮਾਮੂਲੀ ਤਕਰਾਰ ਹੋਣ ਕਾਰਨ ਇਹਨਾਂ ਦੀ ਆਪਸ 'ਚ ਗਾਲੀ ਗਲੋਚ ਹੋਇਆ। ਉਹ ਤੋਂ ਬਾਅਦ ਇਹ ਅੰਦਰ ਆ ਕੇ ਬਹਿ ਗਏ ਆਪਣੇ।
ਕਿਹਦੇ ਨਾਲ ਹੋਇਆ ਸੀ ਗਾਲੀ ਗਲੋਚ?
ਇਹ ਕੋਈ ਟੈਂਪੂ ਵਾਲਾ ਸੀਗਾ ਜੀ, ਮਨੌਲੀ ਦਾ ਜੀ। ਉਹਦੇ ਨਾਲ ਗਾਲੀ ਗਲੋਚ ਹੋਣ ਕਾਰਨ ਕੋਈ ਐਡਾ ਝਗੜੇ ਵਾਲੀ ਤਾਂ ਗੱਲ ਹੈ ਨਹੀਂ ਤੀ ਜੀ। ਇਹ ਆਪਣਾ ਅੰਦਰ ਬਹਿ ਗਿਆ ਜੀ ਆ ਕੇ, ਉਹਨੇ ਬੰਦੇ ਸੱਦ ਲਏ ਜੀ ਪਿੰਡੋਂ।
ਜ਼ਖਮੀ ਰਿੰਕੂ ਨੂੰ ਰਾਹਗੀਰਾਂ ਨੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਪੁਲਿਸ ਜਾਂਚ ਕਰ ਰਹੀ ਹੈ। ਹਾਲਾਂਕਿ ਬਾਕੀ ਕੋਈ ਪੁਰਾਣਾ ਮਾਮਲਾ ਹੈ ਜਿਸ ਦੇ ਵਿੱਚ ਇਹ ਅੰਜਾਮ ਦਿੱਤਾ ਗਿਆ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਰਿਆਣਾ ਦੇ ਯਮੁਨਾਨਗਰ ਦੇ ਦਸੌਰਾ ਪਿੰਡ ਦੇ ਵਿੱਚ ਗੰਦਾ ਪਾਣੀ ਪੀਣ ਦੀ ਵਜ੍ਹਾ ਨਾਲ ਕਰੀਬ 25 ਲੋਕਾਂ ਦੀ ਤਬੀਅਤ ਵਿਗੜ ਗਈ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਬੱਚੇ ਸ਼ਾਮਲ ਨੇ। ਉਲਟੀ, ਦਸਤ ਅਤੇ ਢਿੱਡ ਦੇ ਵਿੱਚ ਦਰਦ ਦੀ ਸ਼ਿਕਾਇਤ ਤੋਂ ਬਾਅਦ ਲੋਕਾਂ ਨੂੰ ਫੌਰਨ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
जी आई जी, बस इनके पानी की दिक्कत हुई जी, हॉस्पिटल में ले गए, डॉक्टर ने कहा आपका पानी ख़राब है। 3-4 दिन दाखिल रहे, ये नहीं छुट्टी करा के ले, इसका सैंपल होना चाहिए जी पानी का, जांच होनी चाहिए।
कौन से हॉस्पिटल ले गए थे आप?
ये ले दिया जी हॉस्पिटल यहीं।
सरकारी स्वास्थ्य विभाग की तरफ से डॉक्टर की कोई टीम आई है गाँव में?
नवाल कोई नहीं आई जी, वहाँ 10 बच्चे और पड़े कम से कम उसी हॉस्पिटल में इसी गाँव के।
ਹਾਲਾਤ ਵਿਗੜਦੇ ਦੇਖ ਪਬਲਿਕ ਹੈਲਥ ਅਤੇ ਸਿਹਤ ਵਿਭਾਗ ਦੀ ਟੀਮ ਮੌਕੇ ਦੇ ਉੱਤੇ ਪਹੁੰਚੀ ਅਤੇ ਪਾਣੀ ਦੇ ਸੈਂਪਲ ਲੈ ਕੇ ਜਾਂਚ ਦੇ ਲਈ ਭਿਜਵਾਏ ਗਏ ਨੇ।
तो यहाँ पे हमें एक दर्जन के हिसाब से पेशेंट्स मिले हैं जिन्हें थोड़ी जॉन्डिस की समस्या है। उसके लिए हमारी टीम पूरी आई है, हम सैंपल्स ले रहे हैं उनके, ब्लड टेस्ट के भी, स्टूल टेस्ट के भी। बाकायदा हमने विज़िट किया पेशेंट के घर पे और हमने दवाइयाँ वगैरह भी दी हैं सारी, और कोई भी जो हेपेटाइटिस का कौन सा कारण है वो हम पता चलाएंगे।
ਜ਼ਿਕਰ ਖਾਸ ਹੈ ਕਿ ਬੱਚਿਆਂ 'ਚ ਪੀਲੀਆ ਅਤੇ ਹੈਪੇਟਾਈਟਸ ਵਰਗੀਆਂ ਗੰਭੀਰ ਬਿਮਾਰੀਆਂ ਦੇ ਲੱਛਣ ਦੇਖਣ ਨੂੰ ਮਿਲੇ ਨੇ, ਜਿਸ ਤੋਂ ਬਾਅਦ ਸਿਹਤ ਵਿਭਾਗ ਘਰ ਘਰ ਜਾ ਕੇ ਹੁਣ ਦਵਾਈਆਂ ਵੀ ਵੰਡ ਰਿਹਾ ਹੈ। ਤੇ ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਮੁਲਾਕਾਤ ਰਾਤ 9 ਵਜੇ ਮੁੜ ਤੋਂ ਹੋਵੇਗੀ। ਫਿਲਹਾਲ ਦੇ ਲਈ ਮੈਨੂੰ ਇਜਾਜ਼ਤ ਦਿਓ। ਧੰਨਵਾਦ।